ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਸੰਬੋਧਨ ਕੀਤਾ ਤੇ ਆਪਣੇ ਸੰਬੋਧਨ ਦੇ ਦੌਰਾਨ ਉਹਨਾਂ ਕਿਹਾ ਹੈ ਕਿ ਰਾਜਸੀ ਆਗੂਆਂ ਨੂੰ ਆਪਸ ਦੇ ਵਿੱਚ ਨਿੱਜੀ ਹਮਲੇ ਨਹੀਂ ਕਰਨੇ ਚਾਹੀਦੇ, ਇਹਨਾਂ ਤੋਂ ਬਚਣਾ ਚਾਹੀਦਾ ਹੈ। ਪਾਰਟੀਆਂ ਦੀ ਨੁਕਤਾਚੀਨੀ ਜ਼ਰੂਰ ਕਰੋ, ਜਿੱਥੇ ਕੋਈ ਗਲਤ ਕਰ ਰਿਹਾ ਉਹਨੂੰ ਜ਼ਰੂਰ ਟੋਕੋ, ਉਹਦਾ ਆਲੋਚਨਾਤਮਕ ਤਰੀਕੇ ਦੇ ਨਾਲ ਸਾਰਾ ਕੁਝ ਕਰੋ, ਪਰ ਜਿਹੜੇ ਨਿੱਜੀ ਹਮਲੇ ਨੇ ਉਹਨਾਂ ਤੋਂ ਬਚਣਾ ਚਾਹੀਦਾ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜਦੋਂ ਬਾਹਰੋਂ ਮੀਡੀਆ ਆਉਂਦਾ ਹੈ ਤਾਂ ਗਲਤ ਪ੍ਰਭਾਵ ਜਾਂਦਾ ਹੈ ਪੰਜਾਬ ਦਾ। ਇਸ ਵੇਲੇ ਜਿਹੜੀਆਂ ਚੋਣਾਂ ਨੇ ਉਹ ਡੈਮੋਕ੍ਰੈਟਿਕ ਮੇਲਾ ਹੈ ਪੂਰੇ ਦੇਸ਼ ਭਰ ਦੇ ਵਿੱਚ ਲੱਗਿਆ ਹੋਇਆ। ਹੋਰ ਕੀ ਕਿਹਾ ਭਗਵੰਤ ਮਾਨ ਹੋਰਾਂ ਨੇ, ਆਓ ਸੁਣਦੇ ਹਾਂ।
ਦੇਸ਼ ਹੁਣ ਚੋਣਾਂ ਵੱਲ ਜਾਊਗਾ ਜੀ ਇੱਕ ਦੋ ਦਿਨਾਂ 'ਚ, ਦੋ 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 ਤਿੰਨ ਦਿਨਾਂ 'ਚ ਕਹਿੰਦੇ ਆ ਕਿ ਜਿਹੜਾ ਕੋਡ ਲੱਗ ਜਾਊਗਾ, ਚੁਣਾਵ ਆਚਾਰ ਸੰਹਿਤਾ ਉਹ ਲੱਗ ਜੂਗੀ। ਉਸ ਤੋਂ ਬਾਅਦ ਹਰ ਇੱਕ ਨੇ ਲੋਕਾਂ ਕੋਲੇ ਜਾਣਾ, ਹੱਕ ਹੈ ਹਰ ਇੱਕ ਦਾ, ਡੈਮੋਕ੍ਰੈਟਿਕ ਰਾਈਟ ਹੈ ਹਰ ਇੱਕ ਪਾਰਟੀ ਦਾ ਕਿ ਉਹ ਆਪਣਾ ਪ੍ਰੋਗਰਾਮ ਲੈ ਕੇ ਜਾਵੇ। ਨੈਸ਼ਨਲ ਪ੍ਰੋਗਰਾਮ ਹੈ, ਨੈਸ਼ਨਲ ਲੈ ਕੇ ਜਾਵੇ, ਕੋਈ ਖੇਤਰੀ ਪ੍ਰੋਗਰਾਮ ਬਣਾਇਆ, ਖੇਤਰੀ ਪ੍ਰੋਗਰਾਮ ਲੈ ਕੇ ਜਾਵੇ। ਪਰ ਇਹਦੇ ਵਿੱਚ ਮੈਂ ਉਮੀਦ ਕਰੂੰਗਾ, ਮੁਕੱਦਸ ਹਾਊਸ ਬਹੁਤ ਲੱਖਾਂ ਲੋਕ ਸੁਣ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੋਟਰਾਂ ਨੂੰ, ਸੁਣੋ ਸਭ ਦੀ, ਕਰੋ ਮਨ ਦੀ, ਹਰ ਇੱਕ ਨੂੰ ਸੁਣੋ। ਜੇ ਉਹਦਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਹੱਕ 'ਚ ਭੁਗਤ ਜਾਓ, ਨਹੀਂ ਚੰਗਾ ਲੱਗਦਾ ਤਾਂ ਜਿਹੜਾ ਚੰਗਾ ਲੱਗਦਾ ਉਹਦੇ ਹੱਕ 'ਚ ਭੁਗਤ ਜਾਓ। ਸੋ ਕੋਈ ਵੈਸੇ ਤਾਂ ਪੰਜਾਬ ਚੋਣਾਂ ਜਿਹੜੀ ਨੇ ਲਗਭਗ ਸਾਡਾ ਰਿਕਾਰਡ ਪੀਸਫੁਲ ਹੀ ਹੈ, ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੋਊਗੀ, ਪਰ ਫਿਰ ਵੀ ਅਸੀਂ ਸੁਰੱਖਿਆ ਵਜੋਂ ਪ੍ਰਬੰਧ ਕਰਾਂਗੇ। ਕਿਸੇ ਵੀ ਪਾਰਟੀ ਦੇ ਪ੍ਰੋਗਰਾਮ ਨੂੰ ਕੋਈ ਇਸ ਤਰ੍ਹਾਂ ਦੀ ਅੜਚਨ ਜਾਂ ਕੋਈ ਜਾਣਬੁੱਝ ਕੇ ਕੋਈ ਪੋਲੀਟੀਕਲ ਅੜਚਨ ਬਿਲਕੁਲ ਨਹੀਂ ਹੋਊਗੀ। ਤੁਸੀਂ ਆਪਣੇ, ਅਸੀਂ ਵੀ ਪਿੰਡਾਂ ਜਾਵਾਂਗੇ, ਸ਼ਹਿਰਾਂ ਜਾਵਾਂਗੇ, ਕਸਬਿਆਂ ਜਾਵਾਂਗੇ, ਰੋਡ ਸ਼ੋਅ ਕੱਢਣੇ ਆ, ਰੋਡ ਸ਼ੋਅ ਕਰੋ, ਪਰ ਉਹ ਹੈ ਕਿਉਂਕਿ ਉਸ ਵੇਲੇ ਇਲੈਕਸ਼ਨ ਕਮਿਸ਼ਨਰ ਜਿਹੜਾ ਉਹੀ ਜਿਹੜਾ ਸੰਚਾਲਕ ਹੁੰਦਾ। ਸੋ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਜਿਹੜੀਆਂ ਹੱਦਾਂ ਨੇ ਜਾਂ ਉਹਨਾਂ ਦੀਆਂ ਸ਼ਰਤਾਂ ਨੇ, ਉਹਦੇ ਮੁਤਾਬਕ ਸਾਰੀਆਂ ਪਾਰਟੀਆਂ ਨੂੰ ਹੱਕ ਹੈ। ਮੈਂ ਸਾਰੀਆਂ ਪਾਰਟੀਆਂ ਨੂੰ ਇਸ, ਕਿਉਂਕਿ ਹੁਣ ਇਸ ਤੋਂ ਬਾਅਦ ਹਾਊਸ ਜਿਹੜਾ ਉਹ ਨਵੇਂ, ਜਦੋਂ ਨਵੀਂ ਲੋਕ ਸਭਾ ਸਤਾਰਵੀਂ ਚੁਣੀ ਜਾਊਗੀ ਉਹ ਤੋਂ ਬਾਅਦ ਹੋਊਗਾ, ਤਾਂ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਲੜੋ ਔਰ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਕੇ ਆਪਾਂ ਇੱਥੇ ਪਹੁੰਚੇ। ਆਪਣਾ ਨਾਮ ਜਿਹੜਾ ਉਹ ਦੇਸ਼ ਦੇ ਵਿੱਚ ਪੀਸਫੁਲ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਾਣਿਆ ਜਾਵੇ ਕਿ ਹਾਂਜੀ ਸਾਡੀ ਐਗਜ਼ਾਮਪਲ ਦਿੱਤੀ ਜਾਵੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੈ, ਕੋਈ ਕਿਸੇ ਨਾਲ ਕੋਈ ਕਲੈਸ਼ ਪ੍ਰੋਗਰਾਮ ਹੋ ਜੇ, ਕਿਸੇ ਦਾ ਇੱਕ ਘੰਟਾ ਪਹਿਲਾਂ ਹੋ ਜੇ, ਦੋ ਘੰਟੇ, ਉਹ ਚਲੋ ਲੋਕਲ ਅਸੀਂ ਗਵਰਨਮੈਂਟ ਨਾਲ ਕਰਕੇ, ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਜੇ ਕੋਈ ਪੁਲਿਸ ਨਾਲ ਰਿਲੇਟਡ ਕੋਈ ਕੰਮ ਹੈ ਜਾਂ ਕੋਈ ਇਸ ਤਰ੍ਹਾਂ ਦਾ। ਕਈ ਵਾਰੀ ਜਾਣ ਬੁੱਝ ਕੇ ਇਸ ਤਰ੍ਹਾਂ ਕਰਤਾ ਜਾਂਦਾ ਕਿ ਸੇਮ ਟਾਈਮ ਤੇ ਦੋ ਪ੍ਰੋਗਰਾਮ ਕਰ ਦਿੱਤੇ ਜਾਂਦੇ ਨੇ, ਸਾਹਮਣੇ ਸਾਹਮਣੇ ਸਪੀਕਰ ਲੱਗ ਜਾਂਦੇ ਨੇ, ਉੱਥੇ ਥੋੜ੍ਹਾ ਜਿਹਾ ਫਿਰ ਕਿਉਂਕਿ ਉਹ ਜਜ਼ਬਾਤੀ ਹੁੰਦੇ ਆ ਦੋਨੋਂ ਪਾਸੇ ਵਲੰਟੀਅਰ, ਉੱਥੇ ਥੋੜ੍ਹਾ ਜਿਹਾ ਕਈ ਵਾਰੀ ਭਾਵੁਕਤਾ ਜਿਹੜੀ ਹੈ, ਭਾਵੁਕ ਹੋ ਜਾਂਦੇ ਆ ਲੋਕ, ਜਜ਼ਬਾਤੀ ਹੋ ਜਾਂਦੇ ਆ। ਅਸੀਂ ਨਹੀਂ ਚਾਹੁੰਦੇ ਕਿ ਇਸ ਇਲੈਕਸ਼ਨ ਡੈਮੋਕ੍ਰੈਟਿਕ ਜਿਹੜਾ ਉਤਸਵ ਹੈ ਉਹਦੇ ਵਿੱਚ ਕੋਈ ਵਿਘਨ ਆਵੇ। ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਜਦੋਂ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ, ਉੱਨੀ ਤੇ ਬਾਈ ਦੀਆਂ ਇਲੈਕਸ਼ਨਾਂ ਹੋਈਆਂ, ਜਿੰਨੇ ਵੀ ਨੈਸ਼ਨਲ ਮੀਡੀਆ ਵਾਲੇ ਆਏ, ਵੱਡੇ ਵੱਡੇ ਚੈਨਲ ਵਾਲੇ, ਜਦੋਂ ਉਹ ਪੰਜਾਬ ਚ ਆਉਂਦੇ ਨੇ ਉਦੋਂ ਉਹ ਕਹਿੰਦੇ ਨੇ ਜੀ ਅਸੀਂ ਪੂਰਾ ਦੇਸ਼ ਲਗਭਗ ਕਵਰ ਕਰ ਆਏ ਹਾਂ, ਪਰ ਜਿਹੜਾ ਮਾਹੌਲ ਇੱਥੇ ਹੈ ਪੰਜਾਬ ਦੇ ਵਿੱਚ ਹੈ ਕਿ ਹਰ ਇੱਕ ਪਾਰਟੀ ਦੇ ਜਿਹੜੇ ਲੋਗੋ ਲੱਗੇ ਨੇ, ਝੰਡੇ ਲੱਗੇ ਨੇ, ਔਰ ਹਰ ਇੱਕ ਪਾਰਟੀ ਦੇ ਰੋਡ ਸ਼ੋਅ ਦੇ ਮੂਹਰੇ ਮੋਟਰਸਾਈਕਲ ਨੇ, ਕਾਰਾਂ ਨੇ, ਮਤਲਬ ਜਿਹਨੂੰ ਆਪਾਂ ਆਪਾਂ ਕਹਿੰਦੇ ਆ ਕਿ ਇਹ ਜਿਹੜਾ ਇਹ ਜਿਹੜਾ ਇਲੈਕਸ਼ਨਾਂ ਨੇ ਇਹ ਦੇਸ਼ ਦਾ ਡੈਮੋਕ੍ਰੈਟਿਕ ਮੇਲਾ ਹੈ, ਇੱਕ ਮੇਲਾ ਉਤਸਵ ਕਹਿੰਦੇ, ਮੇਲਾ ਦੇਖਣਾ ਹੋਵੇ ਤਾਂ ਫਿਰ ਪੰਜਾਬ 'ਚ ਆ ਕੇ ਦੇਖ ਸਕਦੇ ਹੋ। ਸੋ ਨਾਲ ਨਾਲ ਮੈਂ ਵੀ ਸਾਡੇ ਵੀ ਜਿੰਨੇ ਵੀ ਐਮਐਲਏ ਸਾਹਿਬਾਨ ਨੇ ਜਾਂ ਜਿਹੜੇ ਲੀਡਰ ਸਾਹਿਬਾਨ ਨੇ, ਮੈਂ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਬਹੁਤਿਆਂ ਨੂੰ ਟਿਕਟਾਂ ਮਿਲਣਗੀਆਂ, ਬਹੁਤੇ ਸਟਾਰ ਪ੍ਰਚਾਰਕ ਹੋਣਗੇ। ਕੋਈ ਇਹੋ ਜਿਹੀ ਨਿੱਜੀ ਜਾਂ ਕੋਈ ਇਹੋ ਜਿਹੀ ਕੋਈ ਟਿੱਪਣੀ ਜਿਹੜੀ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ, ਸੰਵੇਦਨਸ਼ੀਲਤਾ ਥੋੜ੍ਹੀ ਜਿਹੀ ਖਿਆਲ ਰੱਖ ਕੇ ਇੱਕ ਦੂਜੇ ਨੂੰ, ਪਾਰਟੀਆਂ ਨੂੰ ਜ਼ਰੂਰ, ਇੱਕ ਦੂਜੇ ਦੀ ਪਾਰਟੀਆਂ ਨੂੰ ਜਾਂ ਉਹਦੇ ਕੰਮਾਂ ਕਾਰਾਂ ਨੂੰ ਜ਼ਰੂਰ ਨਿੰਦੋ, ਜ਼ਰੂਰ ਉਹਨਾਂ 'ਚ ਨੁਕਸ ਕੱਢੋ, ਤਾਂ ਲੋਕ ਜਿਹੜੇ ਨੇ ਫੈਸਲਾ ਲੋਕ ਕਰਨਗੇ। ਪਰ ਨਿੱਜੀ ਹਮਲਿਆਂ ਤੋਂ ਜਾਂ ਨਿੱਜੀ ਜਿਹੜੀਆਂ ਟਿੱਪਣੀਆਂ ਤੋਂ ਜੇ ਬਚਿਆ ਜਾਵੇ ਤਾਂ ਮੈਨੂੰ ਲੱਗਦਾ ਜ਼ਿਆਦਾ ਬੈਟਰ ਹੋਊਗਾ। ਤੇ ਪੰਜਾਬ ਦਾ ਜਿਹੜਾ ਇਸ ਗੱਲੋਂ ਨਾਮ ਜਿਹੜਾ ਉਹ ਅਸੀਂ, ਮੈਂ ਆਪਣੇ, ਕਿਉਂਕਿ ਮੈਂ ਪ੍ਰਧਾਨ ਹਾਂ ਪਾਰਟੀ ਦਾ ਸੰਗਠਨ ਦੇ ਤੌਰ ਤੇ ਵੀ, ਤਾਂ ਮੈਂ ਆਪਣੇ ਜਿੰਨੇ ਵੀ ਸਾਡੇ ਪ੍ਰਚਾਰਕ ਹੋਣਗੇ ਜਾਂ ਜਿੰਨੇ ਸਾਡੇ ਜਿਹੜੇ ਇਲੈਕਸ਼ਨ ਦੇ ਵਿੱਚ ਕੰਪੇਨ ਕਰਨਗੇ, ਮੈਂ ਸਪੈਸ਼ਲੀ ਉਹਨਾਂ ਨੂੰ ਹੁਣ ਅਗਲੇ ਦਿਨਾਂ 'ਚ ਬੁਲਾ ਕੇ ਇਹ ਗੱਲ ਕਹਿਣੀ ਹੈ ਕਿ ਕਿਸੇ ਵੀ ਬੰਦੇ ਦੇ ਖਿਲਾਫ ਨਿੱਜੀ ਜਾਂ ਪਰਿਵਾਰ ਨਾਲ ਸੰਬੰਧਿਤ ਜਾਂ ਉਹਦੇ ਕੋਈ ਹੋਰ ਕੰਮ ਕਾਰ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਕੁਝ ਨਹੀਂ ਕਹਿਣਾ। ਸਿਰਫ ਜੇ ਕਹਿਣਾ ਹੈ ਤਾਂ ਉਹਨਾਂ ਦੀ ਕਾਰਗੁਜ਼ਾਰੀ ਨਾਲ ਆਪਣੀ ਕਾਰਗੁਜ਼ਾਰੀ ਨੂੰ ਤੁਸੀਂ ਜਿਹੜਾ ਉਹ ਕੰਪੇਅਰ ਕਰ ਲਿਓ ਕਿ ਉਹਨਾਂ ਵੇਲੇ ਐਂ ਹੋਇਆ ਸੀ, ਅਸੀਂ ਐਂ ਕਰਤਾ, ਉਹਨਾਂ ਵੇਲੇ ਐਂ ਨਹੀਂ ਹੋਇਆ, ਅਸੀਂ ਆਹ ਕਰ ਲਿਆ। ਸੋ ਇਹ ਜ਼ਿਆਦਾ ਬੈਟਰ ਇੱਕ ਤਰੀਕਾ ਹੋ ਸਕਦਾ ਸਰ। ਤੇ ਮੈਨੂੰ ਨਹੀਂ ਲੱਗਦਾ ਫਿਰ ਜੇ ਇਦਾਂ ਹੋਊਗਾ ਤਾਂ ਫਿਰ ਆਪਾਂ ਪੂਰੇ ਦੇਸ਼ ਦੇ ਵਿੱਚ ਆਪਾਂ ਸੀਨਾ ਤਾਣ ਕੇ ਕਹਿ ਸਕਦੇ ਹਾਂ ਕਿ ਅਸੀਂ ਉਹ ਪੰਜਾਬ ਦੇ ਲੋਕ ਹਾਂ ਜਿਹੜੇ ਜਦੋਂ ਕੋਈ ਸਾਡੇ ਤੇ ਬਾਹਰੋਂ ਕੋਈ ਹਮਲਾ ਕਰੇ ਫਿਰ ਅਸੀਂ ਇਕੱਠੇ ਹਾਂ, ਪਰ ਡੈਮੋਕ੍ਰੈਟਿਕ ਤਰੀਕੇ ਨਾਲ ਲੜਨ ਵਾਸਤੇ ਸਾਡੇ ਕੋਲ ਤਰੀਕੇ ਜਿਹੜੇ ਨੇ ਉਹ ਉਹ ਇਸ ਤਰ੍ਹਾਂ ਦੇ ਨੇ ਕਿ ਅਸੀਂ ਕਿਸੇ ਇੱਕ ਦੂਜੇ ਨੂੰ ਲਾਹਨਤਾਂ ਤੋਹਮਤਾਂ ਵਾਲੇ ਚੱਕਰ 'ਚ ਨਹੀਂ ਪਵਾਂਗੇ। ਪਿਛਲੇ ਦਿਨਾਂ 'ਚ ਹੋਈਆਂ ਇਦਾਂ ਦੀਆਂ, ਪਿਛਲੇ ਇੱਕ ਸਾਲ ਦੇ ਵਿੱਚ ਲਗਭਗ ਕਾਫੀ ਵਾਰ ਇਦਾਂ ਹੋਇਆ ਕਿ ਟਕਰਾਓ ਨਿੱਜੀ ਪੱਧਰ ਤੇ ਚਲੇ ਗਏ। ਕੋਈ ਗੱਲ ਨਹੀਂ, ਕਈ ਵਾਰੀ ਜਜ਼ਬਾਤੀ ਹੋ ਕੇ ਹੋ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਪੱਕੀਆਂ ਦੁਸ਼ਮਣੀਆਂ ਪਾ ਲਈਏ। ਸੋ ਮੈਂ ਅੱਜ ਇਸ ਮੁਕੱਦਸ ਹਾਊਸ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਔਰ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ ਉਹ ਜਿੱਤਣਗੇ। ਬਾਕੀ ਲੋਕ ਹੈ ਜੀ, ਜਨਤਾ ਹੈ। ਲੋਕਤੰਤਰ ਮੇਂ ਲੋਕ ਬੜੇ ਹੋਤੇ ਹੈ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ।
ਦੱਸ ਦਈਏ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਵਿਰੋਧੀ ਧਿਰ ਅਤੇ ਸਰਕਾਰ ਆਹਮੋ ਸਾਹਮਣੇ ਨਜ਼ਰ ਆਈ ਸੀਗੀ, ਇੱਕ ਦੂਜੇ ਦੇ ਉੱਤੇ ਕਾਫੀ ਹਮਲੇ ਕੀਤੇ ਗਏ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜੋ ਗੱਲਾਂ ਕਹੀਆਂ ਨੇ ਉਹਦਾ ਕਿੰਨਾ ਕੁ ਅਸਰ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।